Hello everyone, good morning ਸਾਰਿਆਂ ਨੂੰ। ਕੀ ਹਾਲ ਚਾਲ ਨੇ? ਮੈਂ ਹੋਪ ਸਾਰੇ ਵਧੀਆ ਠੀਕ ਠਾਕ ਹੋਵੋਗੇ। ਸਵੇਰ ਦੇ ਵੱਜ ਚੁੱਕੇ ਨੇ 7:45 ਤੇ ਸ਼ਾਵਰ ਲੈ ਕੇ ਘਰੋਂ ਰੈਡੀ ਹੋ ਕੇ ਬ੍ਰੇਕਫਾਸਟ ਕਰਕੇ ਟਰੱਕ ਤੇ ਆ ਗਏ ਆ ਵਾਪਸ ਟ੍ਰਿਪ ਸਟਾਰਟ ਕਰਨ ਲਈ। ਤੁਹਾਨੂੰ ਪਤਾ ਸੀ ਇਸ ਵਾਰ ਸਾਡੇ ਤਿੰਨ ਗੇੜੇ ਨੇ ਬੈਕ ਟੂ ਬੈਕ। ਇੱਕ ਗੇੜਾ ਸਾਡਾ ਡਨ ਹੋ ਗਿਆ, ਸ਼ਾਵਰ ਲੈ ਕੇ ਅਸੀਂ ਮੁੜ ਆਏ ਤੇ ਹੁਣ ਸਾਡੇ ਦੋ ਟ੍ਰਿਪ ਜਿਹੜੇ ਨੇ ਵਾਪਸ ਬੈਕ ਟੂ ਬੈਕ ਅਸੀਂ ਲਗਾਉਣੇ ਆ। ਤੇ ਗੁਰਦੀਪ ਜੀ ਤੁਹਾਨੂੰ ਪਤਾ ਪੰਗੇ ਲੈਂਦੇ ਰਹਿੰਦੇ ਨੇ। ਪਹਿਲਾਂ ਇਹਨਾਂ ਨੇ ਮੰਗਾਈ ਸੀ, ਕਵਰ ਮੰਗਾਇਆ ਸੀ ਜੋ ਇਹਨਾਂ ਨੇ ਵਾਲਮਾਰਟ ਤੋਂ ਲਿੱਤਾ ਸੀਗਾ, ਉਹ ਇਹਨਾਂ ਨੂੰ ਫਿੱਟ ਨਹੀਂ ਬੈਠੇ ਕਿਉਂਕਿ ਉਹ ਨਿਕਲਿਆ ਕਾਰ ਦਾ ਕਵਰ, ਤੇ ਕਿਉਂਕਿ ਜਦੋਂ ਵੀ ਆਪਾਂ ਬੈਠਦੇ ਸੀ ਨਾ ਸੀਟ ਤੇ, ਤੇ ਉਹ ਬਾਹਰ ਨਿਕਲ ਜਾਂਦਾ ਸੀਗਾ। ਤੇ ਫਿਰ ਇਹਨਾਂ ਨੇ ਹੁਣ ਉਹ ਕਹਿੰਦੇ ਵਾਪਸ ਆਪਾਂ ਨੂੰ ਰਿਸਿਪਟ ਲੱਭੀ ਨਹੀਂ, ਕਹਿੰਦੇ ਵਾਪਸ ਹੁਣ ਕਰ ਨਹੀਂ ਸਕਦੇ, ਉਹ ਸਿਰਫ $30 ਦਾ ਸੀ। ਫਿਰ ਮੈਂ ਕਿਹਾ ਰਹਿਣ ਦਿਓ, ਕੋਈ ਗੱਲ ਨਹੀਂ, ਆਪਾਂ ਕਾਰ ਵਾਸ਼ ਵੀ ਕਰਾਉਣੀ, ਉਹ ਤੇ ਵਧੀਆ ਕਾਰ ਵੀ ਵਧੀਆ ਆਪਾਂ ਕਰਕੇ ਤੇ ਆਪਾਂ ਉਹ ਕਾਰ ਤੇ ਚਾੜ੍ਹ ਲਾਂਗੇ। ਤੇ ਹੁਣ ਇਹਨਾਂ ਨੇ ਦੁਬਾਰਾ ਮੰਗਾਇਆ, ਫੇਰ ਤੋਂ ਟਰੱਕ ਦਾ ਕਸਕੇਰੀਆ ਭਰ ਕੇ ਫੇਰ ਦੁਬਾਰਾ ਮੰਗਾਇਆ ਇਹਨਾਂ ਨੇ, ਇਹ ਆਰਡਰ ਕੀਤਾ। ਹੁਣ ਟਰੱਕ ਦੀ ਪੂਰੀ ਇਨਫੋਰਮੇਸ਼ਨ ਭਰ ਕੇ ਇਹਨਾਂ ਨੇ ਦੁਬਾਰਾ ਐਮਾਜ਼ਨ ਤੋਂ ਕੀਤਾ ਗੁਰਦੀਪ ਜੀ? ਐਮਾਜ਼ਨ ਤੋਂ ਕੀਤਾ, ਸ਼ਰਟ ਠੀਕ ਕਰੋ। ਐਮਾਜ਼ਨ ਤੋਂ ਦੁਬਾਰਾ ਆਰਡਰ ਕੀਤਾ ਤੇ ਹੁਣ ਇਹ ਕਹਿੰਦੇ ਸ਼ਾਇਦ ਵਧੀਆ ਹੋਵੇ, ਕਿਉਂਕਿ ਹੁਣ ਪੈਸੇ ਵੀ ਜਿਹੜੇ ਡਬਲ ਟ੍ਰਿਪਲ ਲੱਗ ਗਏ ਨੇ। ਪਹਿਲਾਂ ਆਇਆ ਸੀ $30 ਦਾ ਓਨਲੀ, ਹੁਣ ਆਇਆ 130 ਦਾ। ਦੇਖ ਲਓ, ਇੱਕ ਟਰੱਕ ਦਾ ਕਵਰ ਇੰਨਾ ਮਹਿੰਗਾ। ਇੰਡੀਆ ਦੇ ਸੀਟ ਕਵਰ ਇੰਡੀਆ ਦੇ ਤਾਂ ਲਾਈਕ 10-11 ਹਜ਼ਾਰ ਹੋ ਗਏ ਹਨਾ, ਤੇ ਇੰਨਾ ਮਹਿੰਗਾ ਕਵਰ। ਮੈਂ ਕਿਹਾ ਹੁਣ ਜੇ ਨਾ ਫਿੱਟ ਹੈ ਦੇਖੀ ਤੁਹਾਡਾ ਬਣਦਾ ਕੀ ਆ। ਤੇ ਟਰਾਈ ਕਰਦੇ ਪਏ ਨੇ, ਕਿਉਂਕਿ ਦੋ ਜਿਹੜੇ ਸੀ, ਬੈਕ ਵਾਲਾ ਅਲੱਗ ਪਾਇਆ ਹੋਇਆ ਸੀ ਤੇ ਜਿਹੜਾ ਵਾ ਬੈਠਣ ਵਾਲੇ ਸੀਟ ਦਾ ਸੀ ਉਹ ਅਲੱਗ ਪਾਇਆ ਸੀ। ਇਹਨਾਂ ਨੂੰ ਲੱਗਿਆ ਕਿਤੇ ਉਹਨਾਂ ਨੇ 130 ਦੇ ਦੋ ਭੇਜਤੇ ਨੇਗੇ। ਕਹਿੰਦੇ ਖੁਸ਼ੀ ਜਿਹੀ ਹੋ ਗਈ ਥੋੜ੍ਹੀ ਜਿਹੀ, ਚੱਲ ਇੰਨੇ ਪੈਸੇ ਲਾਏ। ਤੇ ਬਾਅਦ ਚ ਜਦੋਂ ਖੋਲ੍ਹ ਕੇ ਦੇਖਿਆ, ਕਹਿੰਦੇ ਨਹੀਂ, ਅਲੱਗ-ਅਲੱਗ ਨੇ, ਉੱਪਰਲਾ ਇਹਨਾਂ ਨੇ ਅਲੱਗ ਕਵਰ ਪਾਇਆ, ਥੱਲੇ ਵਾਲਾ ਅਲੱਗ ਪਾਇਆ। ਤੇ ਤੁਹਾਨੂੰ ਹੁਣ ਦਿਖਾਉਂਦੇ ਆ ਕਿ ਕਿੱਦਾਂ ਦੇ ਲੱਗਦੇ ਨੇ। ਤੇ ਇਹ ਹੁਣ ਹੈਗੇ ਫੁੱਲੀ ਲੈਦਰ ਦੇ, ਮੇ ਹੋਪ ਵਧੀਆ ਹੋਣਗੇ। ਤੇ ਜਿਹੜੇ ਪਹਿਲਾਂ ਵਾਲੇ ਸੀ ਉਹ ਥੋੜ੍ਹੇ ਜਿਹੇ ਹਲਕੇ ਸੀ ਤੇ ਉਹ ਬਣੇ ਆਪਾਂ ਜਿਹੜੇ ਨੇ ਕਾਰ ਦੇ ਵਿੱਚ ਆਪਾਂ ਐਡਜਸਟ ਕਰ ਦਾਂਗੇ। ਗੁਰਦੀਪ ਜੀ, ਇਸ ਵਾਰ ਆਪਾਂ ਕਾਰ ਵੀ ਪ੍ਰੋਪਰ ਵਾਸ਼ ਕਰਾ ਕੇ ਆਉਣੀ ਹੈ ਤੇ ਉਹਦੇ ਵਿੱਚ ਆਪਾਂ ਐਡਜਸਟ ਕਰ ਦਾਂਗੇ, ਠੀਕ ਹੈ ਜੀ?
ਹਾਂਜੀ।
ਮੈਨੂੰ ਤੁਹਾਡਾ ਇਹ ਵੀ ਕੱਪੜੇ ਫਿਟਿੰਗ ਫਿਟਿੰਗ ਪੂਰੇ ਪੂਰੇ ਲੱਗਦੇ ਪਏ ਆ। ਗਾਇਸ, ਪੂਰੇ 8 ਵੱਜ ਚੁੱਕੇ ਨੇ ਤੇ ਅੱਜ ਹੈਗਾ ਸੰਡੇ। ਥੋੜ੍ਹਾ ਜਿਹਾ ਸੰਡੇ ਨੂੰ ਜਿਹੜਾ ਨਾ ਲੋਡ ਲੇਟ ਹੀ ਮਿਲਦਾ ਹੁੰਦਾ। ਵੈਸੇ ਤਾਂ ਅਸੀਂ ਯੂਜੂਲੀ 7:30, 7:45 ਨੂੰ ਤੁਰ ਪੈਂਦੇ ਹੁੰਦੇ ਯਾਰਡ ਦੇ ਵਿੱਚੋਂ, ਤੇ ਹਜੇ ਤੱਕ ਸਾਨੂੰ ਜਿਹੜਾ ਸਿਟੀ ਡਰਾਈਵਰ ਤੋਂ ਲੋਡ ਮਿਲਿਆ ਨਹੀਂ, ਕਿਉਂਕਿ ਸਾਡੇ ਸੰਡੇ ਨੂੰ ਥੋੜ੍ਹਾ ਜਿਹਾ ਕੰਮ ਡਿਲੇ ਹੀ ਹੁੰਦਾ ਆ। ਅਸੀਂ ਕਾਲ ਕੀਤੀ 7:30 ਵਜੇ, ਕਹਿੰਦੇ ਬਸ ਲੋਡ ਡਨ ਹੋ ਗਿਆ ਤੇ ਪਹੁੰਚਣ ਵਾਲਾ ਹੀ ਹੈ, ਹਜੇ ਤੱਕ ਪਹੁੰਚਿਆ ਨਹੀਂ। ਤਾਂ ਕਰਕੇ ਅਸੀਂ ਇਦਾਂ ਦੇ ਪੰਗੇ ਹੁਣ ਲੈਣ ਲੱਗ ਗਏ, ਨਹੀਂ ਤਾਂ ਅਸੀਂ ਤੁਰ ਪੈਣਾ ਸੀ ਹੁਣ ਨੂੰ। ਗੁਰਦੀਪ ਜੀ, ਮੈਂ ਧੂਪ ਲਗਾ ਲਾਂ ਜਾਨੂੰ, ਜਲ ਛਿੜਕਾਂ?
ਹਾਂਜੀ।
ਤੇ ਤੁਸੀਂ ਦੱਸੋ, ਮੈਨੂੰ ਇਹਦੀ ਟੈਨਸ਼ਨ ਹੋ ਗਈ ਹੁਣ, ਆਉਂਦਾ ਫਿੱਟ ਕਾ ਨਹੀਂ?
ਦੇਖੋ, ਮਟੀਰੀਅਲ ਤਾਂ ਪੂਰਾ ਐਨ ਵਧੀਆ ਵਾ। ਇੰਨਾ ਹਾਰਡ ਮਟੀਰੀਅਲ ਲਓ, ਮਤਲਬ ਵੀ ਹੈਵੀ ਮਟੀਰੀਅਲ, ਹਾਰਡ ਨਹੀਂ, ਸੌਰੀ, ਸੌਫਟ ਮਟੀਰੀਅਲ ਬਟ ਹੈਵੀ ਆ, ਕਿਉਂਕਿ ਲੈਦਰ ਦਾ। ਜਿਹੜਾ ਪਹਿਲਾਂ ਵਾਲਾ ਸੀ ਨਾ, ਥੋੜਾ ਪਤਲਾ ਸੀ। ਗੁਰਦੀਪ ਜੀ, ਆਹ ਕਿੰਨੇ ਦੀ ਆਈ ਸੀਗੀ ਸੀਟ, ਇਹ ਜਿਹੜੀ ਆਪਣੀ ਪੁਰਾਣੀ ਆ ਕਵਰ?
ਇਹ $50 ਦੇ ਦੋ ਆਏ ਸੀ।
ਨੇ ਫਿਰ ਉਹ ਵੀ ਵਧੀਆ ਸੀ ਗੁਰਦੀਪ ਜੀ, ਪਰ ਇਹ ਪਤਲੇ ਥੋੜੇ ਜਿਹੇ ਹਨਾ, ਪਰ ਇਹ ਵੀ ਵਧੀਆ ਸੀ। ਆਹ ਹੁਣ ਲੈਦਰ ਆ, ਪੂਰਾ ਮੋਟਾ ਕਵਰ ਆ। ਗਾਇਸ, ਤੁਸੀਂ ਵੀ ਆਰਡਰ ਕਰ ਸਕਦੇ Amazon ਤੋਂ, ਭਰ ਕੇ ਆਪਦਾ ਟਰੱਕ ਦੀ ਸਾਰਾ ਕੁਝ ਭਰ ਕੇ ਇਨਫੋਰਮੇਸ਼ਨ, ਕਿਹੜਾ ਬ੍ਰਾਂਡ ਆ, ਕੈਸਕੇਡੀਆ ਦਾ, ਵੋਲਵੋ, ਜੋ ਵੀ ਹੈ, ਤੁਸੀਂ ਉਹਦੇ ਅਕੋਰਡਿੰਗ ਭਰ ਸਕਦੇ ਹੋ। ਤੇ ਹੁਣ ਤੁਹਾਨੂੰ ਇਹ ਪੂਰਾ ਅਸੀਂ ਸੈੱਟ ਕਰਕੇ ਫਿਰ ਦਿਖਾਉਂਦੇ ਆ। ਹਜੇ ਤਾਂ ਉੱਪਰ ਹੀ ਗੁਰਦੀਪ ਜੀ ਘੁਲ ਰਹੇ ਨੇ, ਉੱਪਰ ਲਾਈ ਨਹੀਂ ਹਜੇ ਕਵਰ ਇਹਨਾਂ ਤੋਂ ਪੈ ਰਿਹਾ। ਇਦਾਂ ਲਗਾ ਕੇ ਨਾ ਪਿੱਛੇ ਇੱਥੇ ਚੇਪੀਆਂ ਨੇ ਇਸ ਵਾਰ।
ਇਸ ਵਾਰ ਸਾਈਡਾਂ ਤੇ ਆ।
ਲੈਦਰ ਥੋੜੀ ਜਿਹੀ ਖਿੱਚਣੀ ਕਰਨੀ ਵੀ ਔਖੀ ਹੁੰਦੀ ਆ ਨਾ।
ਹਾਂ, ਇਹਦੇ ਨਾਲ ਆ ਵੀ ਆ ਕੁਸ਼ਨ।
ਹਾਂ, ਕੁਸ਼ਨ ਵੀ ਆ ਨਾ। ਤੇ ਆਪਾਂ ਨੂੰ ਲੋੜ ਨਹੀਂ, ਆਪਾਂ ਨਾ ਥੱਲੇ ਸੀਟ ਲਿਆਂਦੀ ਸੀ ਰੱਖਣ ਨੂੰ, ਉਹ ਪੈਸੇਂਜਰ ਸਾਈਡ ਰੱਖ ਲਾਂਗੇ ਆਪਾਂ ਜਿਹੜੀ ਬੈਠਣ ਵਾਲੀ ਸੀਗੀ। ਤੇ ਮੈਂ ਧੂਪ ਜੋਤ ਕਰਦੀ ਜਾਨੂੰ, ਤੁਸੀਂ ਆ ਕਰੋ ਪੂਰਾ ਨਾ।
ਹੈਲੋ ਗਾਇਸ, ਅਸੀਂ ਆ ਤੁਰ ਪਏ ਆ ਲੋਡ ਚੱਕ ਕੇ ਤੇ ਪਵਨ ਜੀ ਦੇਖੋ, same lower, same T-shirt, same ਇਹਦੇ ਆਹ ਕੀ ਕਹਿੰਦੇ ਨੇ ਆ ਆਰਮ ਜਿਹੜੀਆਂ ਚੜਾਈਆਂ ਨੇ।
Cover, seat cover.
Seat cover ਵੀ ਸਾਰਾ ਕੁਝ ਦੇਖੋ, ਪਵਨ ਨੇ ਮੈਚਿੰਗ ਕੀਤਾ ਹੈ ਸੀਟ ਕਵਰ ਨਾਲ।
ਬਹੁਤ ਔਖਾ ਚੜਿਆ।
ਹਾਂ, ਤੇ ਅਸੀਂ ਆ ਗਏ ਆ ਹੁਣ ਹਾਈਵੇ ਤੇ।
ਆਪਾਂ ਸੀਟ ਕਵਰ ਕੀ ਵੇਲੇ ਤੇ ਬਾਰਿਸ਼ ਕਰਾ ਦੀ ਆਪਾਂ ਤਾਂ ਇੰਨੇ ਮਹਿੰਗੇ ਸੀਟ ਕਵਰ ਪਵਾ ਕੇ।
ਹਾਂ, ਤੇ ਬਾਹਰ ਹੋਣ ਲੱਗੀ ਬਾਰਿਸ਼ ਤੇ ਬੱਦਲਬਾਈ ਹੋ ਗਈ, ਕਾਲੀਆਂ ਘਟਾਵਾਂ। ਤੇ ਪਵਨ ਜੀ ਤੇ
ਅੱਜ ਲੌਂਗ ਵੀਕਐਂਡ ਆ।
ਅੱਜ ਲੌਂਗ ਵੀਕਐਂਡ ਆ। ਅੱਜ ਰੋਡ ਪਹਿਲਾਂ ਨਾਲੋਂ ਬਹੁਤ ਫਰਕ ਆ, ਕਿ ਹੈ ਵੀ ਸੰਡੇ ਆ।
ਹਾਂਜੀ।
ਸੰਡੇ ਕਰਕੇ ਰੋਡ ਅੱਜ ਵਧੀਆ ਸਮੂਥਲੀ ਚੱਲਦਾ ਹਾਈਵੇ।
ਅੱਗੇ ਗਾਇਸ ਸਾਨੂੰ ਮੌਂਟਰੀਅਲ ਜਾਣ ਨੂੰ 6 ਘੰਟੇ ਲੱਗਦੇ ਆ, ਅੱਜ 5 ਕੀ ਲੱਗਣੇ ਨੇ, 5, 5.25 ਘੰਟੇ, ਕਿਉਂਕਿ ਅੱਗੇ 6, 6:15, 1 ਘੰਟੇ ਦਾ ਫਰਕ ਪੈਣਾ, ਕਿਉਂਕਿ ਆਹ 401 ਤੇ ਸਾਨੂੰ ਹਮੇਸ਼ਾ ਹੀ 1 ਘੰਟਾ ਵੱਧ ਲੱਗਦਾ ਤੇ ਉਹ ਅੱਜ ਲੱਗਣਾ ਨਹੀਂ ਹੈਗਾ।
ਹਾਂ, ਅੱਧਾ ਘੰਟਾ ਸਾਨੂੰ ਉਰੇ ਹੀ ਲੱਗ ਜਾਂਦਾ।
ਅੱਧਾ ਪੌਣਾ ਘੰਟਾ ਦਾ ਗਾਹਾਂ ਵੀ ਟ੍ਰੈਫਿਕ ਬਹੁਤ ਹੁੰਦਾ, 401 ਤੇ ਰਸ਼ ਪੈਂਦਾ ਸਾਨੂੰ। ਤੇ ਇੱਥੇ ਅੱਜ ਪੈਣਾ ਨਹੀਂ ਰਸ਼ ਤੇ ਸਹੀ ਆਪਾਂ 5.25 ਘੰਟੇ ਚ ਪਹੁੰਚ ਜਾਂਦੇ।
ਹਾਂ, ਤੇ ਅੱਧਾ ਘੰਟਾ ਤਾਂ ਉਰੇ ਹੀ ਲੱਗ ਜਾਂਦਾ 409 ਤੋਂ 401 ਤੱਕ। ਤੇ ਅੱਜ ਦੇਖੋ ਪਵਨ ਨੇ ਮੈਚਿੰਗ ਸੀਟ ਦੇ ਨਾਲ ਕੀਤੀ ਹੋਈ ਆ, ਪਤਾ ਹੀ ਨਹੀਂ ਲੱਗਦਾ ਵੀ ਪਵਨ ਜੀ ਸੀਟ ਤੇ ਬੈਠੇ ਨੇ ਜਾਂ ਨਹੀਂ।
ਹਾਂ, ਮੈਂ ਟਰੱਕ ਤਾਂ ਕੌਣ ਚਲਾ ਰਿਹਾ ਭੂਤ?
ਹਾਂ ਪਵਨ ਜੀ, ਆਹ ਦੇਖ ਲਓ, ਅੰਨੇ ਦੇ ਬੀਜ ਆ ਰਹੇ ਨੇ।
ਭਰਾਵਾ ਹੁਣ ਕਰ ਲੈ ਇੱਧਰ ਨੂੰ ਸਿਗਨਲ, ਤੇਰਾ ਕੱਦਾ ਲਾਇਆ ਹੋਇਆ।
ਆਹ ਦੇਖ ਲਓ ਗਾਇਸ, ਇਦਾਂ ਦੇ ਵੀ ਲੋਕ ਨੇ।
ਜਿਹੜੇ ਕਹਿੰਦੇ ਆ ਤੁਸੀਂ ਪਹਿਲਾਂ ਰੋਕੋ ਟਰੱਕ ਨੂੰ, ਫੇਰ ਅਸੀਂ ਲਾਈਨ ਚ ਆਵਾਂਗੇ।
ਫਿਰ ਇਦਾਂ ਦੇ ਕੰਪਨੀਆਂ 'ਚ ਫੋਨ ਕਰ ਦਿੰਦੇ ਕੰਪਲੇਂਟ ਨੂੰ।
ਹਾਂ, ਕੰਪਲੇਂਟ ਵੀ ਇਦਾਂ ਦੇ ਹੀ ਕਰਦੇ ਆ, ਜਿਨ੍ਹਾਂ ਨੂੰ ਆਪ ਨੂੰ ਪਤਾ ਨਹੀਂ ਹੁੰਦਾ, ਟਰੱਕ ਦੀ ਟੀ ਵੀ ਨਹੀਂ ਪਤਾ ਹੁੰਦੀ।
ਫਿਰ ਕਹਿਣਗੇ ਟਰੱਕ ਵਾਲੇ ਨੇ ਸਾਨੂੰ ਆਹ ਕੰਪਨੀ ਦਾ ਟਰੱਕ ਸੀਗਾ, ਉਹ ਆਹ ਬੰਦਾ ਚਲਾਉਂਦਾ ਸੀ, ਸਾਨੂੰ ਉਹਨੇ ਰਾਹ ਨਹੀਂ ਦਿੱਤਾ, ਆਹ ਕੰਪਨੀ ਦਾ ਟਰੱਕ ਐਂ ਕਰਦਾ ਸੀ। ਫਿਰ ਕੰਪਨੀ ਤੋਂ ਮਤਲਬ ਵੀ ਗਾਲਾਂ ਬੰਦਿਆਂ ਦੇ ਪੈ ਜਾਂਦੀਆਂ ਨੇ। ਏਦਾਂ ਬਹੁਤ ਵਾਰੀ ਹੁੰਦਾ ਵਾ ਵੀ ਜਿਹੜੇ ਗੱਡੀਆਂ ਵਾਲੇ ਨੇ ਨਾ, ਉਹ ਕਰਦੇ ਆ ਕੰਪਲੇਂਟ, ਹੁੰਦੇ ਉਹਨਾਂ ਚ ਆਪ ਚ ਹੁੰਦੀ ਆ, ਪਤਾ ਇਹਨਾਂ ਨੂੰ ਕੁਛ ਆਪ ਨਹੀਂ ਹੁੰਦਾ।
ਹਾਂ
ਤੁਹਾਡੇ ਸਾਹਮਣੇ ਹੀ ਆ ਲਾਲ ਗੱਡੀ ਵਾਲਾ ਕੀ ਕਰਦਾ ਸੀਗਾ। ਫਿਰ ਇਹਨਾਂ ਵਰਗੀ ਕੰਪਨੀ ਚ ਇਹਨਾਂ ਨੇ ਟਰੱਕ ਦਾ ਨਾਲ ਟ੍ਰੇਲਰ ਦੇਖ ਲੈਣਾ ਵੀ ਕਿਹੜੀ ਕੰਪਨੀ ਦਾ ਟਰੱਕ ਆ, ਤੇ ਮੁੜ ਕੇ ਕੰਪਨੀ 'ਚ ਸੇਫਟੀ ਡਿਪਾਰਟਮੈਂਟ ਉਹਨਾਂ ਨੂੰ ਫੋਨ ਕਰ ਦੇਣਾ ਵੀ ਟਰੱਕ ਵਾਲਾ ਸਾਨੂੰ ਤੰਗ ਕਰਦਾ ਵਾ। ਫਿਰ ਸਾਡੇ ਵਰਗੇ ਕੋਲ ਕੋਈ ਪ੍ਰੂਫ ਨਹੀਂ ਹੁੰਦਾ ਵੀ ਅਸੀਂ ਦਿਖਾਈਏ ਸਾਨੂੰ ਇਹ ਤੰਗ ਕਰਦਾ ਕਿ ਅਸੀਂ ਇਹਨੂੰ ਤੰਗ ਕਰਦੇ ਆ।
ਹਾਂ ਹਾਂ, ਸੇਫਟੀ ਬਾਰੇ ਵੀ ਫੋਨ ਲਾ ਕੇ ਉਹ ਦੱਸਣਗੇ ਜਿਨ੍ਹਾਂ ਨੂੰ ਸੇਫਟੀ ਦੀ ਐਸ ਵੀ ਨਹੀਂ ਪਤਾ ਹੁੰਦੀ।
ਹਾਂ, ਇਹਨਾਂ ਨੂੰ ਫੋਰ ਵੇ ਫਲੈਸ਼ਰ ਦਾ ਮਤਲਬ ਨਹੀਂ ਪਤਾ ਹੁੰਦਾ ਵੀ ਕੀ ਆ ਬੰਦਿਆਂ ਨੇ, ਜਾਂ ਸਿਗਨਲ ਜਾਂ ਹਾਈ ਬੀਮ ਤੁਹਾਨੂੰ ਮਾਰੀ ਆ ਵੀ ਤੁਸੀਂ ਕੱਢ ਲਓ। ਇਹਨਾਂ ਨੂੰ ਇਹ ਚੀਜ਼ ਦਾ ਮਤਲਬ ਨਹੀਂ ਪਤਾ ਹੁੰਦਾ, ਪਰ ਇਹਨਾਂ ਨੂੰ ਫੋਨ ਗੂਗਲ ਤੋਂ ਨੰਬਰ ਕੱਢ ਕੇ ਇਹਨਾਂ ਨੂੰ ਫੋਨ ਕਰਨ ਦਾ ਪਤਾ ਹੁੰਦਾ ਕੰਪਨੀ ਨੂੰ ਸਿਰਫ।
ਹਾਂ, ਹਾਈਵੇ ਪੂਰਾ ਕੰਪਲੀਟ ਸਟਾਪ ਹੋਊਗਾ ਉੱਥੇ ਸਾਰੇ ਨਾਲੋਂ ਐਂਡ ਤੇ।
ਗਾਇਜ਼, ਮੈਂ ਅੱਜ ਪਹੁੰਚ ਚੁੱਕੀ ਸੀ ਪੰਪ ਤੇ। ਇੱਥੇ ਮੇਰੀ ਹੋ ਗਈ ਸੀ ਸ਼ਿਫਟ ਡਨ। ਇਹ ਸੀਗਾ ਪੰਪ ਜਿਹੜਾ ਆਪਣਾ ਤੁਹਾਨੂੰ ਪਤਾ ਹੀ ਆਪਣਾ ਰੈਗੂਲਰ ਪੰਪ 145 ਐਗਜ਼ਿਟ ਤੇ। ਤੇ ਫਿਰ ਮੈਂ ਗਈ ਟਿਮ ਹਾਰਟਨ ਤੇ। ਤੁਹਾਨੂੰ ਪਤਾ ਮੇਰੀ ਸ਼ਿਫਟ ਡਨ ਸੀ ਤੇ ਗੁਰਦੀਪ ਜੀ ਦੀ ਸਟਾਰਟ ਸੀ। ਕੁਛ ਨਾ ਕੁਛ ਉਹਨਾਂ ਨੂੰ ਸਨੈਕ, ਕੌਫੀ ਵਗੈਰਾ ਚਾਹੀਦਾ ਹੁੰਦਾ ਤੇ ਮੈਂ ਪਿਕ ਕਰਨ ਆ ਗਈ ਸੀ। ਤੇ ਮੈਂ ਕੀਤਾ ਪੀਜ਼ਾ ਆਰਡਰ ਉੱਥੇ ਜਾ ਕੇ, ਤੇ ਪੀਜ਼ਾ ਨੂੰ ਲੱਗਣਾ ਸੀ ਟਾਈਮ 10 ਤੋਂ 12 ਮਿੰਟ, ਤੇ ਮੈਂ ਵੇਟ ਕੀਤੀ ਉੱਥੇ ਜਾ ਕੇ। Welcome back guys, shift ਹੋ ਗਈ ਸੀ ਡਨ। ਮੌਂਟਰੀਅਲ ਡਿਲੀਵਰੀ ਕਰਨ ਤੋਂ ਬਾਅਦ ਅਸੀਂ ਰੁਕੇ ਸੀ 145 ਐਗਜ਼ਿਟ ਤੇ ਕਾਫੀ ਪਿਕ ਕਰਨ, ਤੇ ਮੇਰੀ ਹੁਣ ਰੈਸਟ ਦਾ ਟਾਈਮ ਸੀ। ਗੁਰਦੀਪ ਜੀ ਨੇ ਬ੍ਰਸ਼ ਵਗੈਰਾ ਕਰ ਲਿਆ ਤੇ ਉਹ ਚਲੇ ਗਏ ਟਰੱਕ ਤੇ, ਤੇ ਲਾਈਨ ਅਪ ਬਹੁਤ ਵੱਡਾ ਹੁੰਦਾ, ਤੇ ਮੈਂ ਪੀਜ਼ਾ ਲੈ ਕੇ ਹੁਣ ਟਰੱਕ 'ਚ ਜਾ ਰਹੀ ਹਾਂ। ਵੈਦਰ ਦੇਖ ਸਕਦੇ ਹੋ, ਬੜਾ ਵਧੀਆ ਹੋਇਆ ਪਿਆ ਹੁਣ। ਵੈਸੇ 6:45 ਹੋ ਗਏ ਨੇ, ਹਨੇਰਾ ਵੀ ਹੋ ਚੁੱਕਿਆ। ਅੱਜ ਲੌਂਗ ਵੀਕਐਂਡ ਕਰਕੇ ਇੰਨੀ ਜਿਹੜਾ ਰਸ਼ ਨਹੀਂ ਹੈਗਾ। ਅੱਜ ਮੈਨੂੰ ਖੁੱਲੀ ਪਾਰਕਿੰਗ ਮਿਲੀ ਆ ਤੇ ਮੈਂ ਤੇ ਸੈਕਿੰਡ ਨੰਬਰ, ਫਸਟ ਨੰਬਰ ਤੇ ਇੱਕ ਟਰੱਕ ਖੜਾ ਸੀ, ਸੈਕਿੰਡ ਤੇ ਮੈਂ ਲਗਾ ਲਿਆ, ਤੇ ਸਾਰੀ ਵਿਹਲੀ ਪਈ ਅੱਜ। ਮਤਲਬ ਪੰਜ ਸੱਤ ਕੁ ਟਰੱਕ ਹੀ ਖੜੇ ਨੇ ਇਨ ਟੋਟਲ ਉਧਰਲੀ ਸਾਈਡ ਵੀ। ਤੇ ਆਪਾਂ ਲਿਆਂਦਾ ਟਿਮ ਹਾਰਟਨ ਦਾ ਪੀਜ਼ਾ। ਗੁਰਦੀਪ ਜੀ ਆਏ ਨਹੀਂ? ਲੌਕ ਲੱਗਿਆ ਆ। I don't think so ਆਏ ਨੇ, ਆਏ ਨਹੀਂ ਹੈਗੇ, ਤੇ ਮੈਨੂੰ ਕਾਲ ਕਰਨੀ ਪੈਣੀ ਆ ਉਹਨਾਂ ਨੂੰ। ਚਲੋ ਟਰਾਈ ਕਰਦੇ ਆ ਕਾਲ ਕਰ। ਗਾਇਜ਼, ਮੈਂ ਟਰੱਕ 'ਚ ਦੇ ਪਹਿਲਾਂ ਵੀ ਸੀ, ਇਹ ਬਾਅਦ ਵਿੱਚ ਆਏ ਨੇਗੇ। ਤੇ ਗੁਰਦੀਪ ਜੀ ਉੱਧਰ ਹੋਇਆ। ਗੁਰਦੀਪ ਜੀ ਕਹਿੰਦੇ ਮੈਂ 5 ਮਿੰਟ ਰੁਕ ਕੇ ਖਾਣਾ, ਜਾਨੂੰ ਆਪਦਾ ਪਰਮ ਕਰਨ ਪ੍ਰੀ ਡ੍ਰਿਪ ਔਨ ਡਿਊਟੀ ਪਾਵਾਂ ਤੇ ਜਾਨੂੰ ਤੂੰ ਖਾ ਲੈ। ਤੁਹਾਨੂੰ ਦਿਖਾਈਏ ਟਿਮ ਹਾਰਟਨ ਦਾ ਪੀਜ਼ਾ। ਜ਼ਿਆਦਾ ਇਹ ਹੈਵੀ ਨਹੀਂ ਹੁੰਦਾ।
ਆਹ ਬੋਤਲਾਂ 'ਚ ਪਾਣੀ ਭਰਤਾ।
ਗੁਰਦੀਪ ਜੀ, ਮੈਂ ਹੁਣ ਆਈ ਆ, ਤੁਸੀਂ ਤਾਂ ਮੈਨੂੰ ਟਰੱਕ ਕੋਲ
ਨਹੀਂ, ਪਹਿਲਾਂ ਭਰਿਆ ਸੀ ਜਦੋਂ ਤੂੰ ਖੜੀ ਸੀ।
ਨਹੀਂ, ਮੈਂ ਪਿੱਛੇ ਤਾਂ ਆ ਗਈ ਸੀ, ਵਲੌਗ ਨਹੀਂ ਮੈਂ ਐਡਿਟ ਕਰਦੀ ਸੀਗੀ।
ਫੇਰ।
ਗਾਇਜ਼, ਇਦਾਂ ਦਾ ਪੀਜ਼ਾ ਆ। This is Tim Hortons pizza. ਤੇ ਇਹਦਾ ਬੇਸ ਵੀ ਤੁਸੀਂ ਦੇਖ ਸਕਦੇ ਹੋ, ਜਮਾ ਹੀ ਜਿਵੇਂ ਰੋਟੀ ਹੁੰਦੀ ਹੈ ਓਨਾ ਕੁ ਪਤਲਾ ਆ, ਤੇ ਜਿਹੜਾ ਆਪਾਂ ਬਾਹਰਲੇ ਪੀਜ਼ੇ ਖਾਂਦੇ ਉਹ ਜ਼ਿਆਦਾ ਹੈਵੀ ਹੁੰਦੇ ਆ। ਪਰ ਤੇ ਟੇਸਟ ਵਿੱਚ ਵੀ ਠੀਕ ਠੀਕ, ਆਪਾਂ ਜ਼ਿਆਦਾ ਵਧੀਆ ਵੀ ਨਹੀਂ ਕਹਿ ਸਕਦੇ, ਜ਼ਿਆਦਾ ਡਾਊਨ ਵੀ ਨਹੀਂ ਰੇਟ ਕਰ ਸਕਦੇ, ਠੀਕ ਠੀਕ ਆ, ਕੰਮ ਸਰ ਸਕਦਾ ਯਾਨੀ ਕਿ, ਕਿਉਂਕਿ ਹੈ ਇਕੱਲਾ ਚੀਜ਼ ਵਾਲਾ ਪੀਜ਼ਾ ਹੈ। ਤੇ ਅਸੀਂ ਕਰਦੇ ਹਾਂ ਇੰਜੋਏ, ਜਦ ਤੱਕ ਤੁਸੀਂ ਵੀ ਵਲੌਗ ਨਾਲ ਬਣੇ ਰਹੋ। ਗੁੱਡ ਮਾਰਨਿੰਗ ਗਾਇਸ, ਪਹੁੰਚ ਗਏ ਹਾਂ ਮੌਂਕਟਨ। ਡਿਲੀਵਰੀ ਕਰਨ ਤੋਂ ਬਾਅਦ ਪਹੁੰਚ ਗਏ ਅਸੀਂ ਟਿਮ ਹਾਰਟਨ ਤੇ, ਕਿਉਂਕਿ ਡਿਲੀਵਰੀ ਨੂੰ ਸਿਰਫ ਲੱਗੇ 15 ਮਿੰਟ ਤੇ ਅਪਾਇੰਟਮੈਂਟ ਹੁੰਦੀ 8 ਵਜੇ, 7 ਵਜੇ ਅਸੀਂ ਪਹੁੰਚ ਗਏ ਸੀ, 6:45, 7, 7:15 ਨੂੰ ਮਤਲਬ ਅਸੀਂ ਬਾਹਰ ਆ ਗਏ ਸੀ 7, 7:15 ਨੂੰ। ਤੇ ਹੁਣ ਅਸੀਂ ਰੁਕੇ ਟਿਮ ਹਾਰਟਨ ਤੇ। ਗੁਰਦੀਪ ਜੀ ਨੇ ਲੈਣਾ ਸੀਗਾ, ਕੀ ਲਿੱਤਾ ਵਾ? Brake cleaner. ਤੇ ਇਹ ਤਿੰਨ ਬੋਟਲਸ ਦਿੱਤੀਆਂ ਨੇ, $30 ਦੀਆਂ ਆਈਆਂ ਨੇ ਪੰਪ ਤੋਂ। ਇਹ ਕਹਿੰਦੇ ਚੀਪਰ ਪੈਂਦੀ ਹੈ ਇੱਥੋਂ, ਤੇ Amazon ਤੋਂ ਸੇਮ ਪ੍ਰਾਈਸ ਚੈੱਕ ਕੀਤਾ ਸੀ ਤੇ ਉੱਥੇ ਸੀ $42 ਦੀ। ਕਹਿੰਦੇ ਜਾਂਦੇ ਜਾਂਦੇ ਆਪਾਂ ਇੱਥੋਂ ਬਾਈ ਕਰ ਲੈਂਦੇ ਆ। ਤੇ ਸਾਡਾ ਡਿਫਰੈਂਸ਼ੀਅਲ ਚੋਂ ਆਇਲ ਲੀਕ ਹੋਈ ਜਾ ਰਿਹਾ ਵਾ। ਹੈ ਲੀਕੇਜ ਥੋੜੀ ਆ, ਪਰ ਮਕੈਨਿਕ ਨੂੰ ਕਾਲ ਕੀਤੀ ਸੀਗੀ ਆਪਣੇ, ਜੋ ਆਪਣਾ ਪਰਸਨਲ ਮਕੈਨਿਕ ਆ, ਤੇ ਉਹ ਕਹਿੰਦੇ ਵੀ ਜੇ ਤਾਂ ਲੀਕੇਜ ਘੱਟ ਵਾ ਫਿਰ ਤਾਂ ਤੁਹਾਡਾ ਆ ਜਾਊਗਾ, ਕਿਉਂਕਿ ਸਾਨੂੰ ਹੁਣ ਸਿਰਫ 1600 ਕਿਲੋਮੀਟਰ ਹੀ ਆ ਟੋਰਾਂਟੋ ਇੱਥੋਂ। ਤੇ ਕਹਿੰਦੇ ਜੇ ਲੀਕੇਜ ਜ਼ਿਆਦਾ ਆ ਫਿਰ ਨਹੀਂ ਹਨਾ। ਤੇ ਗੁਰਦੀਪ ਜੀ ਕਹਿੰਦੇ ਮੈਂ ਖੁਦ ਟਰਾਈ ਕਰ ਲੈਣਾ ਨਟ, ਪਰ ਉਹ ਥੱਲੇ ਜੇ ਨੂੰ ਆ ਤੇ ਪੈ ਕੇ ਥੱਲੇ ਹੋਣਾ ਵਾ। ਫਿਰ ਮਕੈਨਿਕ ਕਹਿੰਦੇ ਤੁਹਾਤੋਂ ਨਹੀਂ ਉਹ ਹੋਣਾ, ਪੰਗਾ ਨਾ ਲਿਓ ਤੁਸੀਂ। ਤੇ ਅਸੀਂ ਕਿਹਾ ਚਲੋ ਠੀਕ ਆ, ਨਹੀਂ ਲੈਂਦੇ। ਉਹ ਕਹਿੰਦਾ ਤੁਹਾਡਾ ਜੇ ਘੱਟ ਲੀਕੇਜ ਆ, ਤੁਹਾਡਾ ਆਰਾਮ ਨਾਲ ਟੋਰਾਂਟੋ ਤੱਕ ਜਿਹੜਾ ਟਰੱਕ ਆ ਪਹੁੰਚ ਜਾਣਾ ਗਾ। ਤੇ ਹੁਣ ਗੁਰਦੀਪ ਜੀ ਕਹਿੰਦੇ ਇੰਨੇ ਹੁਣ ਆਪਾਂ ਨੂੰ ਜਿਹੜੀ ਅੱਜ ਡਿਲੀਵਰੀ ਛੇਤੀ ਹੋ ਗਈ। ਤੇ ਆਪਣੇ ਨਿਊ ਬ੍ਰੰਸਵਿਕ ਦੇ ਵੱਜ ਚੁੱਕੇ ਨੇ 8 ਤੇ ਅੰਟਾਰੀਓ ਟਾਈਮ ਹੋ ਗਿਆ 7। ਬਹੁਤ ਟਾਈਮ ਨਾਲ ਫ੍ਰੀ ਹੋ ਗਏ, ਅੱਗੇ ਸਾਨੂੰ 10, 11 ਵੱਜ ਹੀ ਜਾਂਦੇ ਆ ਅਰਾਊਂਡ। ਕਿੰਨਾ ਆਵਾਜ਼ ਆ ਰਹੀ ਹੈ ਪਿੱਛੋਂ। ਤੇ ਹੁਣ ਫਿਰ ਕਹਿੰਦੇ ਆਪਾਂ ਟਾਈਮ ਵੇਸਟ ਕਿਉਂ ਕਰਨਾ ਹੈਗਾ, ਆਪਣੇ ਕੋਲ ਟਾਈਮ ਤੇ ਆਰਾਮ ਨਾਲ ਚੱਲਦੇ, ਨਾਲੇ ਆਪਾਂ ਬ੍ਰੇਕਸ ਤੇ ਜਿਹੜਾ ਵਾ ਆਹ ਫੇਰ ਦਿੰਦੇ ਆ ਬ੍ਰੇਕ ਕਲੀਨਰ।
ਆਇਲ ਕਲੀਨ ਕਰਕੇ ਦੇਖ ਲੈਂਦੇ ਕਿੰਨਾ ਕੁ ਲੀਕ ਹੁੰਦਾ, ਗਾਂਹ ਜਾ ਕੇ ਪਤਾ ਲੱਗ ਜੂ।
ਹਾਂਜੀ, ਤੁਹਾਨੂੰ ਦਿਖਾਉਂਦੇ।
ਕਲੀਨ ਕਰ ਦਿੰਦੇ ਆ ਸਾਰਾ ਉਹ, ਫਿਰ ਪਤਾ ਲੱਗ ਜੂਗਾ ਕਿੰਨਾ ਕੁ।
ਹਾਂ, ਕਿੰਨਾ ਕੁ ਲੀਕੇਜ ਹੁੰਦੀ ਹੈ ਨਾ। ਤੇ
ਇਹ ਤਾਂ ਉਦੋਂ ਤੋਂ ਥੋੜਾ ਹੀ ਆ, ਉਹਨੇ ਮਾੜੀ ਜਿਹੀ ਦੋ ਕੁ ਲਾਈਨਾਂ ਜਿਹੀਆਂ ਹੀ ਆਈਆਂ ਹੋਈਆਂ ਆਇਲ ਦੀਆਂ ਥੱਲੇ।
ਚਲੋ ਕਰੋ ਫਿਰ। ਠੰਡ ਵੀ ਅੱਜ ਮੌਸਮ ਗਾਇਸ ਠੰਡਾ ਹੋਈ ਜਾ ਰਿਹਾ ਵਾ, ਤੇ ਦਿਖਾਉਂਦੇ ਆ ਤੁਹਾਨੂੰ ਕਿੱਦਾਂ ਕਲੀਨ ਕਰੀਦਾ। ਫੋਟੋ ਹੋਣ ਲੱਗ ਗਈ। ਚਲੋ ਜੀ, ਹੋ ਗਈ।
ਹੋ ਗਈ ਪਵਨ ਜੀ।
ਹਾਂ, ਮੈਂ ਕੈਮਰਾ ਫੜਾਂ?
ਬਸ ਆ ਦੇ, ਉਹ ਦੇ ਉੱਥੇ ਥੱਲੇ ਉਹ ਲੀਕ ਹੋ ਰਿਹਾ। ਇਹ ਇੱਥੋਂ।
ਦੇਖ ਸਕਦੇ ਹੋ ਤੁਸੀਂ, ਕਲੀਨ ਕਰਤਾ ਤੇ ਹੁਣ ਗਾਂਹ ਜਾ ਕੇ ਦੇਖਦੇ ਆ ਕਿੰਨਾ ਕੁ ਲੀਕ ਹੁੰਦਾ, ਤੁਹਾਨੂੰ ਦਿਖਾਵਾਂਗੇ। ਹੈ ਤਾਂ ਵੈਸੇ ਥੋੜਾ ਹੀ ਆ। ਤੇ ਗਾਂਹ ਟੋਰਾਂਟੋ ਪਹੁੰਚ ਕੇ ਸੀਲ ਇਹਦੀ ਚੇਂਜ ਕਰਾ ਕੇ, ਹਨਾ ਪਵਨ ਜੀ?
ਹਾਂਜੀ।
ਆਹ ਲੈ, ਮੈਂ ਕਿਹਾ ਸੀਲ ਇਹਦੀ ਚੇਂਜ ਕਰਾ ਕੇ ਡਿਫਰੈਂਸ਼ੀਅਲ ਦੀ ਸਾਰਾ ਕਲੀਨ ਕਰਕੇ ਦੁਬਾਰਾ ਪੇਂਟ ਮਾਰ ਦਾਂਗੇ ਇੱਥੇ, ਹਨਾ।
ਹਾਂ, ਹਾਂਜੀ ਹਾਂਜੀ। ਹਾਂ, ਠੰਡ ਆ ਨਾ, ਮੈਂ ਤਾਂ ਮੇਰੇ ਕੈਪ ਹੈ ਨਹੀਂ ਕਿ ਸਿਰ ਤੇ।
ਠੰਡ ਇਹ ਸੀਲ ਪਵਾ ਕਰਤਾ ਮੈਂ।
ਹੂੰ। ਹਾਂ, ਹੁਣ ਕਰਤਾ ਤੁਸੀਂ? ਹੂੰ ਹੂੰ।
ਤੇ ਹੁਣ ਸੀਲ ਪਵਾ ਕੇ ਆਪਾਂ ਸਾਰਾ ਇਹਨੂੰ ਮਾਰ ਕੇ ਹੋਰ ਲਾ ਦੂਸਰਾ ਸੈਂਡ ਪੇਪਰ ਪੇਂਟ ਮਾਰ ਦਾਂਗੇ ਸਾਰਾ, ਆਇਲ ਓਇਲ ਲੈ ਜੂਗਾ, ਡੀਗਰੀਸਰ ਮਾਰ ਦਾਂਗੇ।
ਹੂੰ। ਹੂੰ। ਠੀਕ ਹੈ ਜੀ। ਠੀਕ ਹੈ ਜੀ।
ਤੇ ਉੱਥੇ ਗਾਂਹ ਜਾ ਕੇ ਆਪਾਂ ਦੇਖ ਪਤਾ ਲੱਗ ਜੂ। ਹੁਣ ਆਪਾਂ ਨੂੰ ਹੁਣ ਸਾਰਾ ਕਲੀਨ ਹੋ ਗਿਆ ਜਿਹੜਾ ਨਿਕਲਿਆ ਹੋਇਆ ਸੀ।
ਹਾਂ, ਜਦੋਂ ਮਾੜੀ ਮੋਟੀ ਲੀਕੇਜ ਹੋਊ ਤਾਂ ਕਿੰਨੀ ਕੁਆਂਟੀਟੀ 'ਚ ਲੀਕੇਜ ਹੁੰਦੀ ਉਹ ਪਤਾ ਲੱਗ ਜੂ, ਫਿਰ ਮਕੈਨਿਕ ਨੂੰ ਕਾਲ ਕੀਤੀ ਜਾਊ ਨਾ ਵੀ ਇੰਨੀ ਕੁ ਲੀਕੇਜ ਹੈ, ਵੀਡੀਓ ਭੇਜ ਦਾਂਗੇ ਬਣਾ ਕੇ।
ਹਾਂ, ਤੇ ਬਾਕੀ ਡਿਫਰੈਂਸ਼ੀਅਲ ਨੂੰ ਰਾਹ ਦੇ ਵਿੱਚ ਰੋਕ ਰੋਕ ਕੇ ਹੱਥ ਲਾ ਕੇ ਚੈੱਕ ਕਰਦੇ ਰਵਾਂਗੇ ਵੀ ਬਾਹਲਾ ਗਰਮ ਤਾਂ ਨਹੀਂ ਹੋਇਆ।
ਸਹੀ ਹੈ ਜੀ। ਗਾਈਸ, ਤੇ ਅਸੀਂ ਆਹ ਨਵੀਆਂ ਪਵਾਈਆਂ ਨੇ ਏਅਰਲਾਈਨਸ, ਹੋ ਗਿਆ ਸਾਨੂੰ ਮਹੀਨਾ ਕੁ ਪਵਾਈਆਂ ਨੂੰ, ਕਿਉਂਕਿ ਸਾਡੀ ਜਿਹੜੀ ਏਅਰਲਾਈਨਸ ਤੇ ਨਾ ਰਸਟ ਲੱਗੀ ਹੋਈ ਸੀਗੀ ਤੇ ਕਰੈਕ ਸੀਗੇ, ਮਤਲਬ ਇੰਨਾ ਜ਼ਿਆਦਾ ਨਹੀਂ ਆਪਾਂ ਕਹਿ ਸਕਦੇ, ਮਾੜੇ ਮਾੜੇ ਜਿਹੜੇ ਨਿੱਕੇ ਮੋਟੇ ਕਰੈਕਸ ਹੁੰਦੇ ਆ, ਉਹ ਸੀਗੇ। ਤੇ ਕਿ ਹੁਣ ਇੱਕ ਨਿੱਕੇ ਮੋਟੇ ਕਰੈਕਸ ਨੂੰ ਵੀ ਆਪਾਂ ਨੂੰ ਜਿਹੜੀ ਸਕੇਲ ਤੇ MTO ਆਪਾਂ ਨੂੰ ਬਾਹਰ ਕੱਢ ਲੈਂਦੇ ਆ, ਤੇ ਇਹਦੀ ਬਹੁਤ ਵੱਡੀ ਟਿਕਟ ਆ। ਤੇ ਗਾਈਜ਼, ਜਿਨ੍ਹਾਂ ਦੇ ਵੀ ਆਪਦੇ ਟਰੱਕ ਨੇ ਜਾਂ ਕੰਪਨੀ ਦੇ ਟਰੱਕ ਨੇ, ਉਹ ਚੀਜ਼ ਦਾ ਧਿਆਨ ਰੱਖੋ, ਕਿਉਂਕਿ ਜ਼ਿਆਦਾ ਐਕਸਪੈਂਸਿਵ ਨਹੀਂ ਹੈਗੇ ਏਅਰਲਾਈਨਸ। I think 160 ਦੀਆਂ ਪਈਆਂ ਸੀ ਨਾ ਗੁਰਦੀਪ ਜੀ?
ਹਾਂਜੀ।
ਇਹ 150 ਕੁ ਡਾਲਰ ਦੇ ਤੁਹਾਡਾ ਇਹ ਏਅਰਲਾਈਨਸ ਪੈ ਜਾਣੀਆਂ ਨੇ ਨਵੀਆਂ। ਤੇ ਤੁਸੀਂ ਇਹ ਆਪਦੀ ਚੀਜ਼ ਦਾ ਧਿਆਨ ਰੱਖੋ। ਤੇ ਅਸੀਂ ਵੀ ਯਾਨੀ ਕਿ ਸਾਡੀ ਇੰਨੀਆਂ ਖਰਾਬ ਨਹੀਂ ਸੀਗੀਆਂ, ਪਰ ਫਿਰ ਵੀ ਅਸੀਂ ਕਿਹਾ 150 ਡਾਲਰ ਮਗਰ ਕਿਉਂ ਰਿਸਕ ਲੈਣਾ, ਤਾਂ ਅਸੀਂ ਜਿਹੜੀਆਂ ਸਾਨੂੰ ਮਹੀਨਾ ਕੁ ਹੋ ਗਿਆ ਅਸੀਂ ਇਹ ਨਵੀਆਂ ਪਵਾਈਆਂ ਨੇ। ਤੇ ਅੱਜ ਇਹਦੀ ਅਸੀਂ ਵੀਡੀਓ ਬਣਾਈ ਹੈ, ਤੇ ਵੀਡੀਓ ਬਣਾਉਣੀ ਭੁੱਲ ਗਏ ਸੀ ਤੁਹਾਨੂੰ ਦੱਸਣਾ। ਤੇ ਇਹ ਤੁਸੀਂ ਆਪਦੀਆਂ ਟਾਈਮ ਸਿਰ ਪਵਾ ਲਿਆ ਕਰੋ। ਤੇ ਇਹਦੀ ਬਹੁਤ ਵੱਡੀ ਹੁਣ ਟਿਕਟ ਆ, ਕਿਉਂਕਿ ਜਦੋਂ ਆਪਾਂ ਸਕੇਲ ਦੇ ਮੂਹਰੇ 'ਚ ਆਪਾਂ ਨੂੰ ਚਾਹੇ MTA ਰੋਕੇ ਚਾਹੇ ਨਾ ਰੋਕੇ, ਜਦੋਂ ਆਪਾਂ ਸਕੇਲ ਦੇ ਮੂਹਰੇ ਦੀ ਨਿਕਲਦੇ ਆ ਤੇ ਉਹ ਇਹ ਏਅਰਲਾਈਨਸ ਹੀ ਚੈੱਕ ਕਰਦੇ ਆ ਕੋਈ ਇਹ 'ਤੇ ਮਤਲਬ ਆਪਾਂ ਕਈ ਵਾਰ ਕੋਈ ਟੇਪ ਲਪੇਟ ਲੈਂਦਾ, ਕੁਛ ਵੀ ਇੱਦਾਂ ਲਪੇਟ ਲੈਂਦਾ, ਜਿੱਦਾਂ ਕੱਟ ਹੁੰਦਾ, ਆਪਾਂ ਉੱਦਾਂ ਨਹੀਂ ਕਰ ਸਕਦੇ, ਕਿਉਂਕਿ ਇਹਦੀ ਬਹੁਤ ਹੀ ਵੱਡੀ ਟਿਕਟ ਹੈ। ਤੁਸੀਂ ਅੱਜ ਦੀ ਸਵੇਰ ਦੇਖ ਸਕਦੇ ਹੋ, 8 ਵੱਜ ਚੁੱਕੇ ਨੇ ਨਿਊ ਬ੍ਰੰਸਵਿਕ ਦੇ ਤੇ ਟੋਰਾਂਟੋ ਦੇ ਆਪਣੇ ਅੰਟਾਰੀਓ ਟਾਈਮ 7 o'clock, 1 ਘੰਟੇ ਦਾ ਆਪਣਾ ਫਰਕ ਆ। ਇੰਨਾ ਰਸ਼ ਨਹੀਂ ਹੈਗਾ ਹਜੇ, ਕਿਉਂਕਿ ਆਪਾਂ ਮੋਸਟਲੀ ਪਹੁੰਚਦੇ ਨੇ ਇੱਥੇ 10-11 ਵਜੇ ਤੇ ਅੱਜ 8 ਹੀ ਵੱਜੇ ਨੇ। ਆਪਾਂ ਟਾਈਮ ਨਾਲ ਅੱਜ ਚਲੇ ਜਾਣਾ। ਗੁਰਦੀਪ ਜੀ ਹੁਣ ਆਪ ਹੀ ਪੰਗੇ ਲੈ ਲੈ ਦੇਖ ਰਹੇ ਨੇ। ਤੇ
ਇਹਨੂੰ ਥੱਲੇ ਵੜ ਕੇ ਮੈਂ ਕੱਪੜੇ ਨਾ ਸਾਫ਼ ਕਰਦਾ।
ਤੁਸੀਂ ਉਹ ਮਾਰ ਤਾਂ ਦਿੱਤਾ, ਹੁਣ ਫਿਰ ਨਿਕਲਣਾ ਹੋਵੇ ਹੋਰ ਤੋਂ ਮੁੜ ਕੇ।
ਨਹੀਂ ਯਾਰ, ਇੱਥੇ ਹੀ ਸੌਖਾ ਵੜਿਆ ਜਾਊਗਾ।
ਦੇਖ ਲਓ, ਕੱਪੜੇ ਕੁਪੜੇ ਸਾਰੇ ਗੰਦੇ ਹੋ ਜਾਣੇ ਆ।
ਮੈਂ ਤੌਲੀਆ ਸੈੱਟ ਕੇ ਦੇਖਾਂ ਇੱਕ ਵਾਰ।
ਕਰ ਲਓ ਟਰਾਈ। ਤੌਲੀਆ ਉੱਥੇ ਔਰੰਜ ਪਿਆ ਵੱਡਾ ਸਾਫ਼।
ਆਹ ਤੇ ਇੱਥੇ ਫਿਰ ਰੱਖਿਆ ਹੋਇਆ।
ਅੱਜ ਕੀ ਆ? ਅੱਛਾ, ਉਹ ਜਿਹੜਾ ਸਮੋਸੇ? ਅੱਛਾ, ਉਹ ਜਿਹੜਾ ਲਿਆਂਦਾ ਬ੍ਰੇਕ ਕਲੀਨਰ, ਉਹ ਆ ਅੱਜ।
ਸ਼ੋਸ਼ੇ ਆ ਇਹ 'ਚ, ਸ਼ੋਸ਼ੇ।
ਸ਼ੋਸ਼ੇ? ਚੋਚੇ, ਚੋਚੇ ਖਾਈਏ, ਚੋਚੇ?
ਸ਼ੋਸ਼ੇ ਆ।
ਚੋਚੇ? ਠੀਕ ਹੈ ਜੀ। ਗਦਵੀ, ਧਿਆਨ ਨਾਲ, ਸਿਰ ਸੁਰ ਤੇ ਨਾ ਕੁਛ ਮਰਾ ਲਿਓ। ਲਿਆ ਖੜ ਜਾ। ਉਹ ਜਿਹੜੇ ਤੁਸੀਂ ਕਹਿੰਦੇ ਸੀਗੇ ਰੋਲਰ ਜਿਹਾ, ਉਹ ਲਿਆਉਣਾ ਵਾ ਤੇ ਪੈ ਕੇ ਆਰਾਮ ਨਾਲ ਹੋ ਜਾਂਦਾ, ਉਹ ਮੰਗਵਾ ਲਓ ਤੁਸੀਂ। ਹੈਗਾ? ਫਿਰ ਉਹ ਰੱਖ ਲਓ ਥੱਲੇ, ਨਾਲ ਰੋਲ ਕਰਕੇ ਆਰਾਮ ਨਾਲ ਵਿੱਚ। ਹਾਂ, ਰੇਹੜੀ ਜਿਹੀ ਜਿਹੜੀ ਤੁਸੀਂ ਕਹਿੰਦੇ ਸੀ ਵੀ ਸਹੀ ਮਕੈਨਿਕਾਂ ਕੋਲ ਹੁੰਦੀ ਆ, ਉਹਦੇ ਨਾਲ ਬੰਦਾ ਵੜ ਜਾਂਦਾ ਨੀਚੇ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਕੁਛ ਨਾ ਕੁਛ ਲਿਬੜ ਕੇ ਹੀ ਨਿਕਲੋਗੇ। ਸਿਰ ਸੁਰ ਤੇ ਨਾ ਮਰਾ ਲਿਓ। ਦਿਖਦਾ ਪਿਆ? ਗਾਇਜ਼, ਜੋ ਨਾਲ ਵਾਲਾ ਆਪਣੇ ਟਰੱਕ ਆ ਤੇ ਉਹਦੇ ਵਿੱਚ ਹੈਗੀ ਆ ਸ਼ਿਪ, ਫਲੈਟ ਬੈੱਡ ਟਰੱਕ ਆ ਉਹ। I think flat bed ਤਾਂ ਨਾ ਬਹੁਤ ਹੀ ਮੁਸ਼ਕਿਲ ਆ ਚਲਾਉਣਾ। ਮੈਂ ਨਹੀਂ ਕਦੇ ਸੋਚ ਸਕਦੀ ਕਿ ਫਲੈਟ ਬੈੱਡ ਚਲਾਈਏ ਇੱਦਾਂ, ਕਿਉਂਕਿ ਸਟ੍ਰੈਪਾਂ ਸਟਰੂਪਾਂ ਦੇਖੋ, ਤੁਹਾਨੂੰ ਸਾਰੀ ਹੀ ਸਿਕਿਉਰਿਟੀ ਦੀ ਆ ਜਿਹੜੀ ਸਿਕਿਉਰ ਕਰਨਾ ਲੋਡ ਆਪਣੀ ਹੀ ਜ਼ਿੰਮੇਵਾਰੀ ਆ। ਸਿਕਿਉਰ ਕੀਤਾ ਹੋਇਆ ਇੱਦਾਂ। ਸ਼ਿਪ ਵਾ, ਸ਼ਿਪ ਨਹੀਂ, ਬੋਟ ਜਿਹੀ ਆ, ਸੌਰੀ, ਛੋਟੀ ਜਿਹੀ ਹੋਈ ਆ ਵੈਸੇ। ਤੇ ਇੱਕ ਵੈਨ ਆ ਮਗਰ, ਟਾਇਰ ਟੂਰ ਆ, ਬਹੁਤ ਔਖਾ ਇੱਦਾਂ ਲੋਡ ਸਟ੍ਰੈਪਾਂ ਨਾਲ ਕਰਨਾ। ਮੁਸ਼ਕਿਲ ਕੰਮ ਆ ਤੇ ਵਿੰਟਰ 'ਚ ਤਾਂ ਉਦੋਂ ਮੁਸ਼ਕਿਲ ਆ, ਬਾਰ-ਬਾਰ ਉਤਰਨਾ। I think ਇਹਨਾਂ ਨੂੰ 2-2 ਘੰਟੇ ਬਾਅਦ, ਐਵਰੀ 2 ਆਵਰਸ ਇਹਨਾਂ ਨੂੰ ਜਿਹੜਾ ਆਪਣਾ ਸਟ੍ਰੈਪ ਆ ਜਿਹੜੇ ਉਹ ਟਾਈਟ ਕਰਨੇ ਪੈਂਦੇ, ਸਿਕਿਉਰ ਕਰਨੇ ਪੈਂਦੇ ਆ। ਕਿਸੇ ਵੀ ਟਾਈਮ ਕੁਝ ਵੀ ਹੈਪਨ ਹੋ ਸਕਦਾ, ਇਹਨਾਂ ਤੋਂ ਡਰ ਹੀ ਲੱਗਦਾ। ਹਾਂਜੀ ਸੋਹਣੇ, ਹੋ ਗਿਆ?
ਦਿਖਾ ਦਾਂ ਪੂਲ 'ਚ?
ਨੋ।
ਗਾਇਸ, ਆ ਦੇਖ ਲਓ, ਆਪਾਂ ਕਲੀਨ ਕਰਤਾ ਸਾਰਾ ਤੇ ਆ ਸਾਰੇ ਆਪਾਂ ਸਪਰੇਅ ਮਾਰੀ ਆ ਤੇ ਮਾੜਾ ਮੋਟਾ ਹੀ ਸੀਗਾ ਵਾ ਤੇ ਆਪਾਂ ਹੁਣ ਗਾਂਹ ਜਾ ਕੇ ਦੇਖਾਂਗੇ ਤੇ ਮਕੈਨਿਕ ਦੇ ਟਰੱਕ ਖੜਾਉਣਾ ਹੀ ਆ ਵੈਸੇ। ਆ ਦੇਖ ਲਓ ਤੁਸੀਂ ਟਰੱਕ ਦਾ ਥੱਲਿਓਂ ਹਿੱਸਾ ਸਾਰਾ। ਸਾਰਾ ਆਪਾਂ ਤਾਂ ਆਪ ਹੀ ਕੰਮ ਕਰ ਲਈਦੇ ਨੇ ਸਾਰੇ। ਆਹ ਸਲੈਂਸਰ ਤੇ ਆਹ ਦੇਖ ਲਓ, ਸਾਰਾ ਸਹੀ ਆ। ਉਹ ਪਿੱਛੇ ਵਾਲਾ ਤਾਂ ਸਹੀ ਆ ਬਿਲਕੁਲ, ਦੇਖ ਲਓ ਤੁਸੀਂ। ਤੇ ਉੱਤੇ ਤਾਂ ਪੇਂਟ ਮਾਰਿਆ ਆ ਤੇ ਆਹ ਆਇਲ ਦੇ ਨਾਲ ਸਾਰਾ ਨਾ ਲਿਬੜਿਆ ਆ। ਇਹ ਸਾਰਾ ਕਲੀਨ ਕਰਕੇ ਫਿਰ ਇੱਥੇ ਪੇਂਟ ਦੁਬਾਰਾ ਮਾਰਨਾ ਹੈ ਨਾ ਪਵਨ ਜੀ?
ਹਾਂਜੀ, ਹਾਂਜੀ।
ਆ ਲਓ ਪਵਨ ਜੀ।
ਲਿਆਓ ਜੀ।
ਪਵਨ ਜੀ, ਆ ਜਾ ਬਾਹਰ ਮੈਂ।
ਬਾਹਰ ਆ ਜਾਓ। ਹੁਣ ਗੁਰਦੀਪ ਜੀ ਗਾਂਹ ਦੀ ਗਾਂਹ ਪੰਗੇ ਲਈ ਜਾਂਦੇ ਆ। ਹੁਣ ਇਹਨਾਂ ਮੈਨੂੰ ਠੰਡ ਲੱਗੀ ਜਾਂਦੀ ਐ ਇੰਨੇ। ਅੱਜ ਟੈਂਪਰੇਚਰ ਮੈਨੂੰ ਲੱਗ ਰਿਹਾ 3-4 ਹੁੰਦਾ ਜਿਵੇਂ। ਕਿੰਨਾ ਅੱਜ ਟੈਂਪਰੇਚਰ?
ਹੁਣ ਕਹਿੰਦੇ ਆ ਹਿਲਦਾ ਆ ਥੋੜਾ ਜਿਹਾ, ਇਹਨੂੰ ਜਿਹੜਾ ਵਾ ਟਾਈ ਅਪ ਕਰ ਰਹੇ ਨੇ, ਟਾਈਆਂ ਰੱਖੀਆਂ ਹੋਈਆਂ ਸਮਾਨ ਤੇ। ਆ ਜਿਹੜੇ ਸਾਡੇ ਸਕ੍ਰੈਚ ਥੋੜੇ ਜਿਹੇ ਟਰੱਕ ਤੇ ਇਹਨਾਂ ਨੇ ਪੇਂਟ ਮੰਗਾ ਕੇ ਇਦਾਂ ਹੀ ਰੈਂਡਮਲੀ ਮਾਰਤਾ ਆ। ਪਹਿਲਾਂ ਵੀ ਮਾਰਿਆ ਸੀ ਹਨਾ, ਆ ਦੇਖੋ, ਤੇ ਅੱਜ ਫੇਰ ਇਹਨਾਂ ਨੇ ਮਾੜਾ ਜਿਹਾ ਪੇਂਟ ਮਾਰਤਾ ਇਦਾਂ ਹੀ, ਪਰ ਇੰਨਾ ਨਹੀਂ ਹੁਣ ਪਤਾ ਲੱਗਦਾ। ਪਹਿਲਾਂ ਵਾਲਾ ਜਿਹੜਾ ਮਾਰਿਆ ਹੋਇਆ ਸੀ ਨਾ, ਉਹ ਸਹੀ ਨਹੀਂ ਸੀਗਾ, ਪਰ ਉਹ ਉੱਤਰ ਵੀ ਗਿਆ ਸੀ। ਇਹ ਹੁਣ ਪਤਾ ਨਹੀਂ ਕਿੰਨਾ ਟਾਈਮ ਕੱਢੂਗਾ। ਇੱਥੋਂ ਤੱਕ ਆਹ ਵਿੱਚ ਵਿੱਚ ਇੱਥੇ ਮਾਰਿਆ ਥੋੜਾ ਜਿਹਾ, ਇੱਥੇ ਵੀ ਲੱਗਿਆ ਹੋਇਆ ਸੀਗਾ ਤੇ ਕਲਰ ਲਿਆ ਹੋਇਆ ਸੀ। ਇੱਥੇ ਇਹਨਾਂ ਨੇ ਰਿਫਲੈਕਟਿਵ ਟੇਪ ਲਾਤੀ। ਟਰੱਕ ਫੇਰ ਧਵਾਉਣ ਵਾਲਾ ਹੋਇਆ ਪਿਆ ਵਾ। ਟਰੱਕ ਬਹੁਤ ਛੇਤੀ ਗੰਦੇ ਹੋ ਜਾਂਦੇ ਆ। ਹੁਣ ਸਨੋ ਆ ਜਾਣੀ ਹੈ ਮੂਹਰੇ, ਸਨੋ 'ਚ ਤਾਂ ਬਾਹਲੀ ਛੇਤੀ ਹੋ ਜਾ ਕਰਨੇ ਆ। ਟਰੱਕ ਵਾਸ਼ ਮੈਂ ਕਿਹਾ ਹੁਣ ਕਰਵਾਏ ਸੀ, ਦੇਖ ਲਓ ਫੇਰ ਇਦਾਂ ਹੋਇਆ ਪਿਆ ਵੀ ਦੁਬਾਰਾ ਧਵਾਉਣ ਨੂੰ। ਲੱਗ ਗਈ ਟਾਈ? ਗੁਰੂ ਜੀ, ਮੈਂ ਟਰੱਕ 'ਚ ਜਾਵਾਂ, ਠੰਡ ਲੱਗੀ ਜਾਂਦੀ ਆ।
ਲੈ ਲਾ।
ਟੁੱਟ ਗਈ? ਦੂਜੀ ਲਾ ਲਓ। ਕਰਦੇ।
ਬਾਬਾ ਜੀ ਛੱਡੋ, ਆ ਤੁਹਾਡੇ ਲਈ ਕੀ ਲਿਆਉਂਦਾ।
ਅੱਗੇ ਵੀ ਤੁਸੀਂ ਲਿਆਉਂਦੀ ਸੀ, ਇਸ ਵਾਰ ਫੇਰ ਅਸੀਂ ਟਰਾਈ ਕਰਨ ਲੱਗੇ ਕਨਾਫਾ ਪਿਸਤਾਚੂ, ਜਿਹੜੀ ਆਪਣੀ ਦੁਬਈ ਚਾਕਲੇਟ ਆ। I don't know it's original or fake, ਕਿੱਦਾਂ ਦੀ ਆ। ਤੇ ਆਈ ਆ ਆਪਣੀ $25 ਦੀ, 100 ਗ੍ਰਾਮਸ ਦੀ, ਲਾਈਕ 110 ਗ੍ਰਾਮਸ ਦੀ, 110 ਦੀ, 100 ਕੁ ਦੀ ਲਾਓ ਤੇ $25 ਤੇ ਇੰਡੀਆ ਦੇ 1500 ਰੁਪਏ ਦੀ ਚਾਕਲੇਟ, ਸਿਰਫ 100 ਗ੍ਰਾਮ ਦੀ ਚਾਕਲੇਟ। ਤੇ ਇਹਦੇ ਵਿੱਚੋਂ ਦੇਖਦੇ ਹਾਂ ਕੀ ਨਿਕਲਦਾ। ਗੁਰਦੀਪ ਜੀ ਕਰਨਗੇ ਟਰਾਈ ਤੇ ਉਸ ਤੋਂ ਬਾਅਦ ਆਪਾਂ ਚੱਲੀਏ। ਪ੍ਰੀ ਟ੍ਰਿਪ ਡਨ ਆ ਤੇ ਮੇਰੀ ਸ਼ਿਫਟ ਜਿਹੜੀ ਸਟਾਰਟ ਹੋ ਜਾਣੀ ਆ 8 ਘੰਟੇ ਕੰਟੀਨਿਊਸਲੀ। ਤੇ ਬਾਕੀ ਆਪਾਂ ਤੁਹਾਨੂੰ ਨੈਕਸਟ ਵਲੌਗ 'ਚ ਦਿਖਾਵਾਂਗੇ। ਆਹ ਵਲੌਗ ਆਪਾਂ ਫਿਰ ਇੱਥੇ ਡਨ ਕਰਦੇ ਆ ਇਹਦਾ ਰਿਵਿਊ ਦੇ ਕੇ। ਗੁਰਦੀਪ ਜੀ, ਕਰੋ ਰਿਵਿਊ।
ਕਰਦੇ ਆ।
ਗੁਰਦੀਪ ਜੀ ਪਹਿਲਾਂ ਸਨੈਪਾਂ ਪਾ ਲੈਣ, ਸਨੈਪਾਂ ਬਿਨਾਂ ਨਹੀਂ ਸਰਦਾ।
ਪਾ ਦਈਏ, ਮੈਂ ਕਿਹਾ ਜਿਹੜਾ ਮੈਨੂੰ ਪਾਉਂਦੇ ਹੁੰਦੇ ਨੇ।
ਅੱਛਾ, ਠੀਕ ਆ, ਠੀਕ, ਉਹ ਵੀ ਤੁਸੀਂ ਪੂਰੀਆਂ ਕਰਨੀਆਂ ਨੇ ਜੀ। ਬਾਂਹ ਦੁਖਣ ਲੱਗ ਗਈ। ਚੱਲੀਏ ਫਿਰ, ਬਸ ਵਲੌਗ ਬੜਾ ਲੰਬਾ ਹੈ।
ਚਲੋ ਬਾਬਾ ਜੀ, ਕਰੀਏ ਇਹਦੀ ਅਨਬਾਕਸਿੰਗ।
ਹਾਂਜੀ, ਕਰੋ ਕਰੋ ਕਰੋ। ਲਾਸਟ ਟਾਈਮ ਮੈਂ ਕੀਤੀ, ਇਸ ਵਾਰ ਤੁਸੀਂ ਕਰੋ।
ਮੈਂ ਤਾਂ ਕਿ ਦੋ ਹੋਣਗੇ ਇਹਦੇ 'ਚ।
ਮੈਂ ਆਹ ਦਿਖਾ ਦਾਂ।
ਇਹਦੇ 'ਚ ਆ ਵੀ ਦਿਖਾ ਦਿਓ ਅੰਦਰੋਂ।
ਜਿਹੜੀ ਪੈਕਿੰਗ ਆ ਉਹ ਤਾਂ ਸਹੀ ਉਦਾਂ ਦੀ ਲੱਗ ਰਹੀ ਹੈ ਤੇ ਲਿਖਿਆ ਵੀ ਹੈ chocolate, Dubai chocolate pistachio milk, 100 grams, right? ਹੁਣ ਅਸੀਂ ਪੰਪ ਤੋਂ 200 ਕੈਲਰੀਜ਼ ਹੈ ਜੀ। ਪੰਪ ਤੋਂ ਅਸੀਂ ਪੁੱਛਿਆ ਸੀ ਓਰੀਜਨਲ ਆ ਕਿ ਨਹੀਂ, ਤੇ ਉਹਨਾਂ ਨੂੰ ਵੀ ਨਹੀਂ ਪਤਾ ਹੁੰਦਾ ਕਿ ਓਰੀਜਨਲ ਹੈਗੀ ਹੈ ਕਿ ਨਹੀਂ। ਤੇ ਆਪਾਂ ਟਰਾਈ ਕਰਕੇ ਹੀ ਦੇਖ ਸਕਦੇ ਹਾਂ। ਇਦਾਂ ਨਹੀਂ, ਪਹਿਲਾਂ ਤੋੜ ਕੇ ਦਿਖਾਓ ਵਿੱਚੋਂ ਇਦਾਂ ਦੋ ਪੀਸ ਕਰਕੇ। ਨਹੀਂ ਤੇ ਇਹ ਖਾਣੇ ਦੀ ਨਹੀਂ ਹੁੰਦੀ ਗੁਰਦੀਪ ਜੀ।
ਪਵਨ ਜੀ, ਕੋਈ ਪਤਾ ਨਹੀਂ ਹੁੰਦਾ।
ਫਿਰ ਮੇਰੇ ਸਾਰਾ ਗਾਰਬੇਜ ਦੇ ਉੱਪਰ ਮੇਰਾ ਰਿਵਿਊ ਖਰਾਬ ਕਰ ਦੋਗੇ ਤੁਸੀਂ।
ਅੱਛਾ, ਦੇਖ ਲਓ ਗਾਇਸ,
ਪਹਿਲਾਂ ਕਵਰ ਲਾ ਦਿਓ ਸਾਰਾ।
ਇਦਾਂ ਦਿਖਾਉਣਾ ਮੈਂ। ਯੇ ਗੁੱਡੀ ਬੁਆਏ।
ਖੁਦ ਕਿੱਦਾਂ?
ਪਵਨ ਜੀ, ਕਰੋ ਟੇਸਟ।
ਗਾਇਸ, ਤੁਸੀਂ ਦੇਖ ਸਕਦੇ ਹੋ ਤੇ ਤੁਸੀਂ ਕਮੈਂਟ ਕਰਕੇ ਦੱਸਿਓ
ਗਾਇਸ, ਕਰੋ, ਤੁਸੀਂ ਵੀ ਕਰੋ ਇੰਜੋਏ।
ਵੀ ਇਹ ਉਦਾਂ ਦੀ ਹੋਈ ਆ।
ਹੂੰ ਹੂੰ ਇਹ ਅਸਲੀ ਪਿਸਤੇ ਦੀ ਹੈ, ਦੇਖ।